ਇਸੇ ਤਰ੍ਹਾਂ ਆਪਾਂ ਸਾਰੇ ਪ੍ਰਸ਼ਾਦੇ ਚੋਪੜ ਲਵਾਂਗੇ। ਵੇਖੋ, ਬਹੁਤ ਹੀ ਵਧੀਆ ਆਪਣੇ ਪ੍ਰਸ਼ਾਦੇ ਬਣ ਕੇ ਤਿਆਰ ਹੋ ਚੁੱਕੇ ਆ। ਤੁਸੀਂ ਵੀ ਇਸੇ ਤਰ੍ਹਾਂ ਹੀ ਤਵੇ ਤੇ ਤੰਦੂਰੀ ਪ੍ਰਸ਼ਾਦੇ। ਅੱਜ ਆਪਾਂ ਬਣਾਵਾਂਗੇ ਤੰਦੂਰੀ ਰੋਟੀ। ਤੰਦੂਰੀ ਰੋਟੀ ਬਣਾਉਣ ਲਈ ਆਪਾਂ ਆਟਾ ਛਾਣ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ, ਆਟੇ 'ਚ ਪਾਣੀ ਪਹਿਲਾਂ ਬਿਲਕੁਲ ਥੋੜਾ ਥੋੜਾ ਪਾਉਣਾ, ਇੱਕ ਸਾਰ ਆਟੇ 'ਚ ਪਾਣੀ ਨਹੀਂ ਪਾਉਣਾ ਤੁਸੀਂ। ਆਟਾ ਤੁਸੀਂ ਆਪਦੇ ਹਿਸਾਬ ਨਾਲ ਲੈ ਲੈਣਾ, ਫੈਮਿਲੀ ਮੈਂਬਰਾਂ ਦੇ ਹਿਸਾਬ ਨਾਲ, ਤੇ ਆਟੇ ਨੂੰ ਚੰਗੀ ਤਰ੍ਹਾਂ ਮੁੱਕੀ ਦੇ ਕੇ ਗੁੰਨਣਾ ਤਾਂ ਕਿ ਆਪਣੀ ਤੰਦੂਰੀ ਰੋਟੀ ਵਧੀਆ ਬਣ ਸਕੇ। ਜਿੰਨੀ ਜ਼ਿਆਦਾ ਆਪਾਂ ਮੁੱਕੀ ਦੇ ਕੇ ਆਟੇ ਨੂੰ ਗੁੰਨਾਂਗੇ, ਉਸ ਤਰ੍ਹਾਂ ਆਪਣੀ ਰੋਟੀ ਵਧੀਆ ਬਣਦੀ ਤੰਦੂਰੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਬਿਨਾਂ ਤੰਦੂਰ ਤੋਂ ਤੰਦੂਰੀ ਰੋਟੀ ਪਕਾਈ ਦੀ ਹੈ। ਆਟਾ ਕਿਵੇਂ ਦਾ ਗੁੰਨੀ ਦਾ?
ਨਾ ਬਹੁਤ ਨਰਮ ਤੇ ਨਾ ਬਹੁਤ ਸਖਤ।
ਹਾਂ ਵੀ ਆਟਾ ਨਾ ਹੀ ਬਹੁਤਾ ਆਪਣਾ ਨਰਮ ਹੋਵੇ ਤੇ ਨਾ ਹੀ ਬਹੁਤਾ ਸਖਤ ਹੋਵੇ, ਤੇ ਚੰਗੀ ਤਰ੍ਹਾਂ ਆਟੇ ਨੂੰ ਗੁੰਨ ਲੈਣਾ। ਜਿੰਨਾ ਜ਼ਿਆਦਾ ਆਟੇ ਨੂੰ ਗੁੰਨੋਗੇ, ਉਨੀ ਜ਼ਿਆਦਾ ਆਪਣੀ ਰੋਟੀ ਵਧੀਆ। ਗੁੱਝ ਚੁੱਕਾ, ਹੁਣ ਆਪਾਂ ਇਹਨੂੰ 10 ਮਿੰਟ ਰੈਸਟ ਵਾਸਤੇ ਰੱਖ। ਹੁਣ ਆਪਾਂ ਆਟੇ ਦੇ ਪੇੜੇ ਕਰ ਲਵਾਂਗੇ। ਹੁਣ ਆਪਾਂ ਪੇੜੇ ਕਰ ਲਵਾਂਗੇ। ਆਪਾਂ ਤੁਹਾਨੂੰ ਦੱਸਾਂਗੇ ਕਿ ਬਿਨਾਂ ਤੰਦੂਰ ਤੋਂ ਤੰਦੂਰੀ ਰੋਟੀ ਕਿਵੇਂ ਬਣਾ ਸਕਦੇ ਆਪਾਂ ਤਵੇ ਦੇ ਉੱਪਰ ਹੀ। ਇਸ ਤਰ੍ਹਾਂ ਤੁਸੀਂ ਰੋਟੀ ਨੂੰ ਚੰਗੀ ਤਰ੍ਹਾਂ ਠੱਪ ਲੈਣਾ। ਰੋਟੀ ਨੂੰ ਨਾ ਬਹੁਤੀ ਪਤਲੀ ਕਰਨਾ ਤੇ ਨਾ ਹੀ ਆਪਾਂ ਬਹੁਤ ਜ਼ਿਆਦਾ ਮੋਟੀ ਰੱਖਣਾ। ਰੋਟੀ ਆਪਣੀ ਸੇਕ ਚੁੱਕੀ ਆ। ਜਦੋਂ ਇੰਨੀ ਕੁ ਰੋਟੀ ਸੇਕ ਜਾਵੇ, ਉਦੋਂ ਆਪਾਂ ਤਵੇ ਨੂੰ ਦੂਸਰੇ ਤਵੇ ਉੱਪਰ ਮੂਧਾ ਮਾਰਨਾ। ਇਸ ਤਰ੍ਹਾਂ ਦਾ ਅਸੀਂ ਤਵੇ ਨੂੰ ਦੂਸਰੇ ਤਵੇ ਉੱਪਰ ਮੂਧਾ ਮਾਰ ਲੈਣਾ। ਰੋਟੀ ਕਿਵੇਂ ਤਿਆਰ, ਵੇਖੋ, ਆਪਣਾ ਬਹੁਤ ਵਧੀਆ ਤੰਦੂਰੀ ਪ੍ਰਸ਼ਾਦਾ ਤਵੇ ਤੇ ਹੀ ਬਣ ਚੁੱਕਾ। ਤੁਹਾਡੇ ਕੋਲ ਘਰ ਵਿੱਚ ਤੰਦੂਰ ਨਹੀਂ ਹੈਗਾ, ਕਿਸੇ ਟਾਈਮ ਆਪਣੇ ਕੋਲ ਬਾਲਣ ਵੀ ਨਹੀਂ ਹੁੰਦਾ, ਤੇ ਇਸ ਤਰ੍ਹਾਂ ਆਪਾਂ ਤਵੇ ਤੇ ਹੀ ਤੰਦੂਰੀ ਪ੍ਰਸ਼ਾਦੇ ਪਕਾ ਸਕਦੇ ਹਾਂ। ਬਹੁਤ ਵਧੀਆ ਤੰਦੂਰੀ ਪ੍ਰਸ਼ਾਦੇ ਤਵੇ ਤੇ ਹੀ ਬਣ ਕੇ ਤਿਆਰ ਹੋ ਜਾਂਦੇ ਆ। ਇਸ ਤਰ੍ਹਾਂ ਰੋਟੀ ਨੂੰ ਪਾਣੀ ਲਾ ਲੈਣਾ ਤੇ ਪਾਣੀ ਵਾਲਾ ਪਾਸਾ ਜਿਹੜਾ ਉਹ ਆਪਾਂ ਫੇਰ ਤਵੇ ਤੇ ਪਾਉਣਾ। ਦੂਸਰਾ ਪ੍ਰਸਾਦਾ ਵੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲੈਣਾ। ਇਸ ਤਰ੍ਹਾਂ ਹੀ ਆਪਾਂ ਤਵੇ ਉੱਪਰ ਮੂਧਾ ਮਾਰ ਲੈਣਾ। ਰੋਟੀ ਠੱਪ ਕੇ ਨਹੀਂ ਬਣਾਉਣੀ ਆਉਂਦੀ ਤਾਂ ਤੁਸੀਂ ਇਸ ਤਰ੍ਹਾਂ ਚਕਲੇ ਤੇ ਵੀ ਰੋਟੀ ਵੇਲ ਕੇ ਬਣਾ ਸਕਦੇ ਆ। ਇਹ ਵੀ ਰੋਟੀ ਬਹੁਤ ਵਧੀਆ ਬਣਦੀ ਆ। ਇਸੇ ਤਰ੍ਹਾਂ ਹੀ ਆਪਣਾ ਦੂਜਾ ਪ੍ਰਸ਼ਾਦਾ ਵੀ ਤਿਆਰ ਹੋ ਚੁੱਕਾ। ਬਹੁਤ ਵਧੀਆ ਆਪਣੇ ਤੰਦੂਰੀ ਪ੍ਰਸ਼ਾਦੇ ਤਵੇ ਤੇ ਤਿਆਰ ਹੋ ਚੁੱਕੇ ਆ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਚਕਲੇ ਤੇ ਪ੍ਰਸ਼ਾਦਾ ਵੇਲਿਆ, ਆਪਾਂ ਉਹ ਵੀ ਤੁਹਾਨੂੰ ਦੱਸਦੇ ਹਾਂ। ਪਾਣੀ ਲਾਇਆ, ਉਹ ਪਾਸਾ ਆਪਾਂ ਤਵੇ ਤੇ ਪਾਉਣਾ।
ਇਸੇ ਤਰ੍ਹਾਂ ਹੀ ਆਪਾਂ ਤਵੇ ਨੂੰ ਦੂਸਰੇ ਤਵੇ ਦੇ ਉੱਪਰ ਮੂਧਾ ਮਾਰ ਲੈਣਾ। ਆਪਾਂ ਸਾਰੇ ਪ੍ਰਸ਼ਾਦੇ ਇਸੇ ਤਰ੍ਹਾਂ ਹੀ ਤਿਆਰ ਕਰ ਲੈਣੇ। ਇਸੇ ਤਰ੍ਹਾਂ ਹੀ ਜਿਹੜਾ ਆਪਾਂ ਚਕਲੇ ਤੇ ਵੇਲ ਕੇ ਪ੍ਰਸ਼ਾਦਾ ਬਣਾਇਆ ਸੀ, ਉਹ ਵੀ ਪ੍ਰਸ਼ਾਦਾ ਆਪਣਾ ਤਿਆਰ ਹੋ ਚੁੱਕਾ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਸਾਨੂੰ ਦੱਸਣਾ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਤੇ ਅੱਗੇ ਤੋਂ ਆਪਾਂ ਹੋਰ ਵਧੀਆ ਵਧੀਆ ਵੀਡੀਓ ਬਣਾ ਸਕੀਏ।